ਵੱਡਾ ਸਵਾਲ ਇੱਕ ਇਹ ਵੀ ਹੈ ਕਿ ਰਿਸ਼ਵਤਖੋਰਾਂ ਦੇ ਢਿੱਡ ਕਿਉਂ ਨਹੀਂ ਭਰਦੇ? ਪਿਛਲੇ ਦਿਨੀਂ ਜਿਹੜੇ ਏਡੀਜੀਪੀ ਪੂਰਨ ਕੁਮਾਰ ਨੇ ਖੁਦਕੁਸ਼ੀ ਕੀਤੀ ਹੈ ਹਰਿਆਣਾ ਦੇ, ਉਹ ਵੀ ਇੱਕ ਵੱਡਾ ਪੁਲਿਸ ਅਫਸਰ ਸੀ। ਬਾਅਦ ਚ ਉਹਦੇ ਉੱਪਰ ਵੀ ਰਿਸ਼ਵਤਖੋਰੀ ਦੇ ਬਹੁਤ ਵੱਡੇ ਦੋਸ਼ ਲੱਗਦੇ ਨੇ। ਕਾਫੀ ਸਾਰੇ ਵੱਡੇ ਪੁਲਿਸ ਅਫਸਰਾਂ ਦੇ ਉੱਪਰ ਰਿਸ਼ਵਤਖੋਰੀ, ਜਿਹਨੂੰ ਹਰਾਮ ਦੀ ਕਮਾਈ ਕਿਹਾ ਜਾਂਦਾ, ਉਹ ਖਾਣ ਦੇ ਦੋਸ਼ ਲੱਗਦੇ ਨੇ। ਤੇ ਹੁਣ ਸਵਾਲ ਹੈ ਕਿ ਇਹਨਾਂ ਦੇ ਢਿੱਡ ਭਰਦੇ ਕਿਉਂ ਨਹੀਂ? ਤਨਖਾਹਾਂ ਬਹੁਤ ਮੋਟੀਆਂ ਨੇ, ਲੱਖਾਂ ਰੁਪਈਏ ਪਰ ਮੰਥ ਤਨਖਾਹ ਵੱਡੇ ਅਫਸਰਾਂ ਨੂੰ ਮਿਲਦੀ ਹੈ। ਬਾਕੀ ਸਾਰੀਆਂ ਸਹੂਲਤਾਂ ਦੇ ਭੱਤੇ ਤੇ ਖਰਚੇ ਮਿਲਦੇ ਨੇ, ਸਫ਼ਰ ਗੱਡੀਆਂ ਫ੍ਰੀ, ਪੈਟਰੋਲ ਮਿਲਦਾ, ਮੋਬਾਈਲ ਭੱਤੇ ਮਿਲਦੇ ਨੇ, ਰਿਹਾਇਸ਼ ਫ੍ਰੀ ਮਿਲਦੀ ਆ, ਮੈਡੀਕਲ ਖਰਚ, ਦਵਾਈ ਦਾਰੂ, ਇਲਾਜ ਦੇ ਖਰਚੇ ਫ੍ਰੀ ਮਿਲਦੇ ਨੇ। ਸਾਰਾ ਕੁਝ ਦੇ ਬਾਵਜੂਦ ਇੰਨੀ ਪੈਸੇ ਦੀ ਭੁੱਖ ਵੱਡੇ ਅਫਸਰਾਂ ਔਰ ਮੰਤਰੀਆਂ ਦੇ ਦਿਮਾਗਾਂ 'ਚ ਕਿਵੇਂ ਪੈ ਜਾਂਦੀ ਆ ਕਿ ਪੈਸੇ ਦੀ ਦੌੜ ਦੇ ਵਿੱਚ ਹੀ ਅੰਨ੍ਹੇ ਹੋ ਜਾਂਦੇ ਨੇ? ਇਸ ਦਾ ਕਾਰਨ ਇਹ ਸਿਸਟਮ ਹੈ ਜਿਹਨੂੰ ਪੂੰਜੀਵਾਦੀ ਸਿਸਟਮ, ਕੈਪੀਟਲਿਸਟਿਕ ਸਿਸਟਮ ਕਿਹਾ ਜਾਂਦਾ ਹੈ।